ਮੈਂ ਨਗਰ ਵਿੱਚੋਂ ਮੈਰਾ ਆਹ ਜਿਹੜਾ ਪਿੰਡ ਹੈ ਪਿੰਡ ਮੇਰਾ ਖੋਦੇ ਬੇੜਾ ਇੰਜੇ ਦੇ ਦਿਨੇ ਆ ਤੇ ਇਹ ਜਿਹੜੀ ਤੁਹਾਡੀ ਸਿਸਟਰ ਦੀ ਡੈਥ ਹੋਈ ਹੈ ਕਿਵੇਂ ਹੋਈ ਮੈਂ ਵੀ ਇਹ ਕਹਿੰਦੀ ਜਾਂਦੀ ਮੈਂ ਮਦਦ ਉਹਨੇ ਵੀ ਕਿੰਨਾ ਧੱਕਾ ਵੀ ਨਾ ਜਾ ਨਾ ਜਾ ਤੇ ਮੈਂ ਨਾ ਮੁਰਗੀ ਇੰਟ ਵਾਹ ਮਾ ਬਾਜਾ ਮਾਰੀ ਪਿਛਾ ਚੱਲੀ ਆਪਾਂ ਅੱਜ ਬਿਠੇ ਚੰਗੇ ਭਰੇ ਬਿਠੇ ਆ ਤੇ ਨਹੀਂ ਰੁਗੀ ਇਹ ਜਿਹੜੇ ਇਹ ਮੁੜ ਰੁਗੀ ਆ ਪਾਣੀ ਜਿਆਦਾ ਹੈ ਮਾਂ ਬਚਾਵਾ ਪਾਣੀ ਜਿਆਦਾ ਹੈ ਪਾਣੀ ਤੋਂ ਹੋਰ ਜਿਆਦਾ ਪਾਣੀ ਪਾਣੀ ਲੱਗੇ ਮੈਨੂੰ ਨਾ ਤਾਂ ਪਾਣੀ ਆ ਨਾ ਆ ਗੋਰ ਚਲਿਆ ਕੀ ਨਾ ਕੀ ਇਹਦਾ ਨਾ ਕੀ ਨਾ ਕਲੀਨਰ ਹੋ ਰਿਹਾ ਇੱਥੇ ਤੁਹਾਡੇ ਕੋ ਰਹਿੰਦੇ ਹਾਂਜੀ ਇੱਥੇ ਸੇਵਾ ਵੀ ਕਰਦੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੰਨ ਕੀ ਕਰਦੇ ਆ ਪ੍ਰਸ਼ਾਸਨ ਤੋਂ ਹਾਂਜੀ ਮੰਨ ਕੀ ਕਰਦੇ ਆ ਪ੍ਰਸ਼ਾਸਨ ਤੋਂ ਓਏ ਮੰਗ ਕਰਨੇ ਆ ਵੀ ਇਹੋ ਹੀ ਵੀ ਇੱਕ ਬਾਜਾਂ ਦਿੱਸੇ ਉਹ ਮੈਂ ਰੋਜ਼ ਪਾਣੀ ਪੱਕਾ ਢਾਹ ਦਿੰਦਾ ਮੇਰਾ ਨਾਮ ਸਰ ਪ੍ਰਗਟ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਮੇਰਾ ਰਤਾ ਜੀ ਅੱਡਾ ਟੱਲੀ ਸਾਹਿਬ ਹੈ ਗੁਰਦੁਆਰਾ ਟੱਲੀ ਸਾਹਿਬ ਇੱਥੇ ਹਾਂ ਜਿਹੜੇ ਜਿਹੜੇ ਬਜ਼ੁਰਗ ਮਾਤਾ ਦੇ ਹੋਈ ਡੈਥ ਕਿਵੇਂ ਹੋਈ ਇਹ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ ਮੁਰਗੇ ਪਾਣੀ ਦਾ ਵਹਾਹੀ ਨਾ ਹੋ ਗਿਆ ਕਿ ਇਹਨਾਂ ਕੋ ਵਾਪਸ ਘਰ ਨਹੀਂ ਜਾਇਆ ਗਿਆ ਤੇ ਹੁਣ ਇੱਥੇ ਹੀ ਰਸਦੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਥਾ ਵਾ ਤੇ ਇਹਨਾਂ ਦਾ ਨਾਲ ਬਰਦਰ ਹੀ ਤੇ ਅਜੇ ਥੋੜਾ ਜਿਹਾ ਗਾਂ ਹੀ ਹੋਏ ਨੇ ਇਥੋਂ ਅਡੇ ਤੋਂ ਥੋੜਾ ਜਿਹਾ ਗਾਂ ਹੀ ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ ਤੇ ਇਹਨਾਂ ਪੈਲੀ ਦੇ ਕਿਤੇ ਪੈਰ ਫਿਸਲ ਗਿਆ ਤੇ ਜਿਦਾ ਕਰਕੇ ਮੁਰਗੇ ਰੁੜ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਹੈਗਾ ਫੁਰਕੇ ਇੱਥੇ ਗੁਰਦਾਰਾ ਸਾਹਿਬ ਲਿਆਂਦੇ ਇਹਨਾਂ ਨੂੰ ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਫਦੇਗੜ ਖੜਿਆ ਵਾ ਆਪਣੇ ਗੁਰਦਰਾ ਘਰ ਸੇਵਾ ਬਾਬਾ ਗੁਰੂ ਕੇ ਬਾਗ ਵਾਲਿਆਂ ਦੀ ਬਾਬਾ ਗੁਰਮਖ ਸਿੰਘ ਜੀ ਉਹਨਾਂ ਨੇ ਗੱਡੀ ਮਿੰਟੋ ਮਿੰਟ ਦਿੱਤੀ ਆਪਣੀ ਤੇ ਫਦੇਗੜ ਖੜਿਆ ਵਾ ਹਸਪੀਟਲ ਉੱਥੇ ਜਾ ਕੇ ਉਹਨਾਂ ਨੇ ਮਰਤਕ ਕਰਾਰ ਦਿੱਤਾ ਇਹਨਾਂ ਕਿ ਨਹੀਂ ਖਤਮ ਹੋ ਗਿਆ ਤੇ ਪ੍ਰਸ਼ਾਸਨ ਇੱਥੇ ਕੋਈ ਨਹੀਂ ਬੌੜਿਆ ਜੀ ਵੇਖੋ ਇੱਥੋਂ ਸਵੇਰੇ ਸਵੇਰੇ ਹੋਣਾ ਫਦੇਗੜ ਗਈ ਫਦੇਗੜ ਆਈ ਐ ਇੱਥੇ ਗੁਰਦਰਾ ਸਾਹਿਬ ਵਿੱਚ ਵੀ ਇੱਕ ਗੱਡੀ ਲੱਗੀ ਇੱਧਰ ਪਰੇ ਮਾਰ ਕੇ ਵੇਖ ਲੋ ਐ ਐਸ ਡੀ ਐਮ ਸਾਹਿਬ ਲਿਖਿਆ ਵਾ ਗੱਡੀ ਦੇ ਉੱਤੇ ਪਰ ਮੁਲਾਜ਼ਮ ਇੱਥੇ ਕੋਈ ਨਹੀਂ ਆਗਿਆ ਕੋਈ ਸਰਕਾਰ ਦਾ ਪ੍ਰਬੰਧ ਹੀ ਕੋਈ ਨਹੀਂ ਹੈ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਉਂਕਿ ਹੋ ਸਕਦਾ ਚਲੋ ਜੇ ਇੱਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਦੀ ਜਾਨ ਵੀ ਬਚਾਈ ਜਾ ਸਕਦੀ ਸੀ ਕਿੰਨੀ ਕੁ ਉਮਰ ਹੈ ਤਾਂ ਦੀ ਇਹ ਆਡੇ ਜੀ ਇੱਥੋਂ ਬਾਬਾ ਗਰਮੀਤ ਸਿੰਘ ਆ ਖੋਦੇ ਪੇੜ ਤੋਂ ਉਹਦੀ ਸਿਸਟਰ ਆ ਤੇ 45 ਸਾਲ ਦੀ ਉਮਰ ਹੈ ਲੇਡੀਜ਼ ਦੀ ਤੇ ਚਲੋ ਇਹਨੇ ਜਦੋਂ ਰੁੜੀ ਇਹਨੇ ਰੌਲਾ ਰੱਪਾ ਪਾਇਆ ਵਾ ਉੱਥੇ ਲੱਗੇ ਸੈਲਰ ਹੀ ਤੇ ਉੱਥੋਂ ਜਿਹੜੀ ਲੇਬਰ ਹੀ ਉਹਨਾਂ ਨੇ ਸ਼ਾਲਾ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂ ਰੁੜ ਗਈ ਆ ਗਾਂ ਰੋੜਨ ਕਰਕੇ ਫਿਰ ਉਹਨਾਂ ਰੱਸਾ ਰੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਿਰ ਨੂੰ ਲਿਆਂਦੀ ਵਾਪਸ ਉਹਨੇ ਚਰਨ ਨੂੰ ਇੱਥੇ ਲਿਆ ਆ ਕੇ ਜਦੋਂ ਆਪਾਂ ਫਰਸਟ ایڈ ਦਿੱਤੀ ਆ ਪਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਸੁ ਨਹੀਂ ਆਉਂਦਾ ਇਹਦਾ ਕਰਕੇ ਬਾਅਦ ਚ ਫਰੀਗੜ ਹਸਪਤਲ ਖੜਿਆ ਉੱਥੇ ਜਾ ਕੇ ਉਹਨਾਂ ਦਾ ਦਮ ਤੋੜਦਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਂਡੀਆਰ ਪਹੁੰਚੀਆਂ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਬੜਾ ਤਿਆਰ ਕੀਤਾ ਕਿ ਜੇ ਉਹ ਹੁੰਦੀ ਤੇ ਲੱਗਦਾ ਬਚਾਉ ਸਕਦੇ ਜੀ ਐਂਡੀਆਰ ਦੀ ਜਿਹੜੀ ਟੀਮ ਹੈ ਨਾ ਜੇ ਕੋਈ ਆਈ ਹ ਤੇ ਕੋ ਜਾਨ ਬੱਜ ਜਾਨ ਬੱਜ ਸਕਦੀ ਹੀ ਆਉਣੀ ਹੁਣ ਜਿੱਦਾਂ ਮੰਨ ਲਓ ਉਹਦਾ ਲੋੜ ਆ ਸ਼ਾਮਾਂ ਨੂੰ ਪੈਂਦਾ ਚਾਹੇ ਸਵੇਰੇ ਪੈਂਦਾ ਹੁਣ ਅੱਜ ਦਿਨ ਚੜਦਿਆਂ 6 ਵਜੇ 6:30 7 ਵਜੇ ਦਾ ਕੰਮ ਤਕਰੀਬਨ 7:00 ਵਜੇ 7 ਵਜੇ ਹਾਦਸਾ ਹੋਇਆ ਤੇ 7 ਵਜੇ ਤੱਕ ਅਜੇ ਤੱਕ ਨਾ ਦੇਥੇ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਐ ਸਰਪੇ ਕੇ ਗੱਡੀ ਲੱਗੀ ਐ ਐਸ ਡੀ ਐਮ ਗੱਡੀ ਦੇ ਅੰਗਲੇ ਬੰਨੇ ਲਿਖਿਆ ਹੋਆ ਐਸ ਡੀ ਐਮ ਸਭ ਤੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਲੱਗਰਦਾ ਹੀ ਨਹੀਂ ਗੱਡੀ ਤੋਂ ਵੀ ਲੱਗੇ ਚਾਗੇ ਵੀ ਹੈ ਨਹੀਂ ਆ ਤੇ ਐਂਬੂਲੈਂਸ ਦਾ ਕੋਈ ਇੱਥੇ ਪਰਬੰਧ ਨਹੀਂ ਹੈਗਾ ਗੱਡੀ ਵਾਸਤੇ ਲਈ ਕੀਤੀ ਤਾਂ ਗੱਡੀ ਲਾ ਕੇ ਬੈਲੈਂਸ ਦਾ ਵੀ ਵੀਰਜੀ ਇੱਥੇ ਕੋਈ ਪ੍ਰਬੰਧ ਨਹੀਂ ਹੁਣ ਵੇਖੋ ਪੀਏ ਗੁਰੂ ਘਰ ਆ ਚਲੋ ਇੱਥੇ ਇੱਕ ਐਨੇ ਪਿੰਡਾਂ ਦਾ ਜਿਹੜਾ ਵਾ ਹੜਪੀੜ ਤਨਾ ਲੋਕ ਮਰਨ ਦੇ ਲੋਕਾਂ ਦੇ ਘਰਾਂ ਚ ਪਾਣੀ ਵੜ ਗਿਆ ਵਾ ਡੰਗਰ ਵਛਾ ਜਿਹੜਾ ਹੀ ਉਹ ਸੁਰੱਖਿਅਤ ਹਸਤਾਵਾਂ ਦੇ ਪਹਚਾਇਆ ਵਾ ਹੁਣ ਇੱਥੇ ਨਾ ਤੇ ਕੋਈ ਪੀਣ ਵਾਲੇ ਪਾਣੀ ਦਾ ਅਜੇ ਤੱਕ ਪ੍ਰਬੰਧ ਕੀਤਾ ਵਾ ਕਿਉਂਕਿ ਫਿਲਟਰਾਂ ਚ ਪਾਣੀ ਮੁੱਕ ਗਿਆ ਵਾ ਜਿਹੜਾ ਥਲੜਾ ਪਾਣੀ ਹੋ ਰੇਤ ਵਾਲਾ ਆਉਂਦਿਆ ਤੇ ਨਾ ਕੋਈ ਪਾਣੀ ਲੈ ਕੇ ਬੋੜਿਆ ਤੇ ਨਾ ਉਦਾਂ ਵੀ ਨਹੀਂ ਕਿਸੇ ਨੇ ਸਾਰ ਲਈ ਤੇ ਕੋਈ ਇਹਦੇ ਸਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੇ ਦੀ ਰਖਾਇਆ ਲੈ ਕੇ ਆਏ ਆ ਜੀ ਲਾਸ਼ ਹੁਣ ਕਰਦੇ ਆ ਕਰ ਤੋਂ ਲੈ ਕੇ ਆਏ ਆ ਹਜੇ ਤੇ ਲੈ ਕੇ ਆਏ ਆ ਹੁਣ ਸੰਪਰਕ ਕਰਦੇ ਆ ਕੀ ਮੰਗ ਕਰਦੇ ਆ ਆਪਾਂ ਪ੍ਰਸ਼ਾਸਨ ਤੋਂ ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ ਇਹ ਅਜੇ ਵੀ ਪਾਣੀ ਵਧਣ ਦੇ ਆਵਾ ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜਾ ਕੋਈ ਲੋਕ ਅਜੇ ਫਸੇ ਆ ਡੇਰਿਆਂ ਦੇ ਉੱਤੇ ਚਾਹੇ ਉਹਨਾਂ ਨੂੰ ਕਿਤੇ ਸੁਰੱਖਿਤਾ ਵਿੱਚ ਸਾਡੇ ਆਪਣੇ ਹੀ ਫਸੇ ਆ ਮੇਰੇ ਪਿੰਡ ਰਤੇ ਸਾਡੀ ਤਾਈ ਮੇਰੀ ਇੱਕ ਭਾਬੀ ਆ ਉਹ ਡੇਰੇ ਦੇ ਫਸੇ ਆ ਉੱਥੇ ਕੋਈ ਕਿਸਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ ਉਹ ਉੱਥੇ ਫਸਿਆ ਨੇ ਕੰਦਰ ਵੀ ਲੋਕਾਂ ਦਾ ਹਾਂਜੀ ਕਿੰਨੇ ਕਿੰਨੇ ਫੁੱਟ ਹੈ ਜਿਹੜਾ ਪਾਣੀ ਹੈ ਜਿਹੜਾ ਅਸਲ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਭਾਜੀ ਸਾ 8 ਤੋਂ 9 ਫੁੱਟ ਦੇ ਵਿੱਚ ਪੈਲੀਆਂ 'ਚ ਪਾਣੀ ਆ ਤੇ ਜਿਹੜਾ ਰੋਡ ਦੇ ਪਾਣੀ ਆ ਉਹ 3 ਤੋਂ 4 ਫੁੱਟ ਤੇ 4 ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ ਕਿਉਂਕਿ ਇਹ ਕਿਹੜੀ ਨਹਿਰ ਹੈ ਜਿਹੜੀ ਥੋੜਾ ਤੇ ਬਹੁਤ ਖੁੱਲਾ ਪਾਣੀ ਤੇਜ਼ ਆਉਂਦੇ ਵਹਾਅ ਬੜਾ ਪਾਣੀ ਦਾ ਤੇਜ਼ ਹਾਂਜੀ ਆ ਵੀ ਹੁਣ ਵਹਾਅ ਦੇ ਕਾਰ ਨਹੀਂ ਰੁੜੀ ਇਹ ਵਿਚਾਰੀ ਸੜਕ ਤੇ ਤੁਰ ਹੀ ਜਾਂਦੀ ਸੀ ਪਾਣੀ ਇਨਾ ਤੇਜ਼ ਹੀ ਕਿ ਇਹਨੂੰ ਧੱਕ ਕੇ ਲੈ ਗਿਆ ਇਹਦੇ ਪੈਰ ਨਹੀਂ ਲੱਗੇ ਮੁੜ ਕੇ ਲੱਗੇ ਦਾ ਭਰਾ ਹੀ ਬੜੀ ਫੜਨ ਦੀ ਉਹਨੇ ਕੋਸ਼ਿਸ਼ ਕੀਤੀ ਉਹ ਵੀ ਡੁੱਬ ਚਲਿਆ ਸੀ ਆ ਗੰਮੀਤ ਸਿੰਘ ਇਹ ਵੀ ਡੁੱਬ ਚਲਿਆ ਸੀ ਤੇ ਜਿਦਾਂ ਕਰਕੇ ਉਹ ਵਿਚਾਰੇ ਇਹਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਉਹ ਥੱਲੇ ਰੁੜ ਗਈ ਆ